ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਜੁੜ ਬੈਠੇ ਆ, ਵਿਸ਼ਾ ਬੜਾ ਗਹਿਰ ਗੰਭੀਰ ਆ। ਜਿਸ ਦਿਨ ਅਕਸ਼ੇ ਕੁਮਾਰ ਨੇ ਇੱਕ ਸਟੇਟਮੈਂਟ ਦਿੱਤੀ ਕਿ ਮੈਂ ਹਰੀ ਸਿੰਘ ਨਲੂਏ ਦੇ ਉੱਤੇ ਫਿਲਮ ਬਣਾਵਾਂਗਾ, ਮੈਨੂੰ ਉਹ ਗੱਲ ਨੇ ਬੜਾ ਦੁਖੀ ਕੀਤਾ। ਇੱਕ ਬੰਦਾ ਜਿਹਨੇ ਪਤਾ ਨਹੀਂ ਕਿੰਨੇ ਕਿਰਦਾਰ ਤੇ ਸਾਡੇ ਸਿੱਖਾਂ ਦੇ ਖਿਲਾਫ ਹੀ ਪਹਿਲਾਂ ਕੀਤੇ ਆ, ਦੁਨੀਆ ਭਰ ਦੀ ਕੋਈ ਅਲਾਮਤ ਬੁਰਾਈ ਜਿਸ ਬੰਦੇ ਦੇ ਵਿੱਚ ਨਾ ਬਚੀ ਹੋਵੇ, ਸਾਰੀਆਂ ਹੀ ਫਿਲਮਾਂ ਦੇ ਵਿੱਚ ਆਪਾਂ ਵੇਖੀਆਂ। ਕੀ ਇਹ ਬੰਦੇ ਸਾਡੇ ਹਰੀ ਸਿੰਘ ਨਲੂਏ ਦੇ ਕਿਰਦਾਰ ਨਿਭਾਉਣਗੇ? ਉਦਣ ਤੋਂ ਬਾਅਦ ਅਸੀਂ ਤੈਅ ਕੀਤਾ ਵੀ ਆਪਾਂ ਇਕੱਤਰਤਾ ਕਰਾਂਗੇ। ਨਿਰਾਸ਼ਾ ਨਹੀਂ ਰੱਖਣੀ ਚਾਹੀਦੀ। ਫਿਲਮਾਂ ਰੋਕੀਆਂ ਜਾ ਸਕਦੀਆਂ, ਇਹ ਨਹੀਂ ਹੈ ਵੀ ਨਹੀਂ ਰੋਕੀਆਂ ਜਾ ਸਕਦੀਆਂ। ਹਾਂ, ਸਾਡੇ ਅੰਦਰ ਸਵਾਰਥ ਨਹੀਂ ਚਾਹੀਦਾ। ਜੇ ਸਵਾਰਥ ਹੋਊਗਾ ਤੇ ਅਸੀਂ ਨਹੀਂ ਰੋਕ ਸਕਦੇ। ਜਿਹੜੀਆਂ ਐਂਟੀ ਸਿੱਖ ਮੂਵੀਆਂ ਬਣਦੀਆਂ, ਸਿੱਖਾਂ ਦੇ ਖਿਲਾਫ ਬਣਦੀਆਂ।